ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਸ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਗ੍ਰਹਿ, ਲਗਨ, ਸ਼ਗਨ, ਅਪਸ਼ਗਨ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅੱਜ ਅਸੀਂ ਜਿਹੜਾ ਵਿਸ਼ਾ ਵਿਚਾਰਾਂਗੇ ਉਹ ਸਾਰੇ ਵਿਸ਼ੇ ਦਾ ਤੱਤ ਹੈ। ਇੱਕ ਸਵਾਲ ਕੀਤਾ ਜਾਏਗਾ ਕਿ ਫਿਰ ਇਹਨੂੰ ਸ਼ੁਰੂ 'ਚ ਕਿਉਂ ਨਹੀਂ ਵਿਚਾਰਿਆ ਗਿਆ ਜਾਂ ਅਖੀਰ 'ਚ ਕਿਉਂ ਨਹੀਂ ਤੱਤ ਕੱਢਿਆ ਗਿਆ। ਕੁਝ ਚੀਜ਼ਾਂ ਜਿਹੜੇ ਸਾਡੇ ਭਰਮ ਜਾਲ ਫੈਲਿਆ ਹੋਇਆ ਉਹਨੂੰ ਪਹਿਲਾਂ ਸਮਝਣਾ ਬੜਾ ਜ਼ਰੂਰੀ ਸੀ। ਜੋ ਬ੍ਰਾਹਮਣ ਵੱਲੋਂ ਜਾਂ ਇਹਨਾਂ ਲੋਕਾਂ ਵੱਲੋਂ ਜਿਹੜੇ ਜੋਤਿਸ਼ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਇਹਨਾਂ ਵੱਲੋਂ ਜਿਹੜਾ ਫੈਲਾਇਆ ਗਿਆ ਉਹਦੇ ਤੱਕ ਪਹੁੰਚਣਾ ਵੀ ਬੜਾ ਜ਼ਰੂਰੀ ਸੀ। ਔਰ ਸਾਡੀ ਤੇ ਸਾਰੀ ਵਿਚਾਰ ਗੁਰਮਤਿ ਅਨੁਸਾਰ ਹੀ ਚੱਲ ਰਹੀ, ਗੁਰਬਾਣੀ ਅਨੁਸਾਰ ਹੀ ਚੱਲ ਰਹੀ ਹੈ। ਅੱਜ ਅਸੀਂ ਜਿਹੜਾ ਵਿਚਾਰਨਾ ਉਹ ਹੈ ਕਿ ਜੋਤਿਸ਼, ਗ੍ਰਹਿ ਗ੍ਰਹਿ ਲਗਨ, ਸ਼ਗਨ, ਅਪਸ਼ਗਨ, ਇਹਨਾਂ ਬਾਰੇ ਗੁਰਮਤਿ ਵਿਚਾਰ ਕੀ ਹੈ, ਗੁਰਮਤਿ ਕੀ ਕਹਿੰਦੀ ਹੈ ਇਹਨਾਂ ਬਾਰੇ। ਅੱਜ ਦਾ ਪਹਿਲਾ ਪ੍ਰਮਾਣ ਜਿਹੜਾ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਸੂਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਉ, ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਜਿਹੜੇ ਗ੍ਰਹਿਾਂ ਦੇ ਭਰਮ ਦੇ ਵਿੱਚ ਮੈਂ ਫਸਿਆ ਹੋਇਆ ਸੀ, ਜਿਨ੍ਹਾਂ ਗ੍ਰਹਿਾਂ ਦੇ ਭਰਮ ਦੇ ਵਿੱਚ ਸਾਨੂੰ ਫਸਾਇਆ ਗਿਆ, ਉਹ ਸਾਰੇ ਮੇਰੇ ਖਤਮ ਹੋ ਗਏ ਨੇ, ਸਾਰੇ ਭਰਮ ਜਾਲ ਟੁੱਟ ਗਿਆ। ਕਿਉਂਕਿ ਮੈਨੂੰ ਮੇਰੇ ਸਤਿਗੁਰੂ ਨੇ ਆਪਣਾ ਉਹ ਨਾਮ ਜਿਹੜਾ ਉਹ ਆਪ ਜਪਦਾ ਹੈ, ਉਹ ਮੇਰੇ ਹਿਰਦੇ 'ਚ ਵੀ ਵਸਾਤਾ ਹੈ। ਮੈਨੂੰ ਇਹ ਪੂਰਨ ਵਿਸ਼ਵਾਸ ਦਵਾਤਾ ਹੈ ਕਿ ਜੋ ਕੁਝ ਹੋ ਰਿਹਾ ਉਸ ਅਕਾਲ ਪੁਰਖ ਦੇ ਹੁਕਮ 'ਚ ਹੋ ਰਿਹਾ, ਉਹਦੇ ਭਾਣੇ 'ਚ ਹੋ ਰਿਹਾ, ਇਹ ਸਭ ਆਪਣੇ ਆਪ 'ਚ ਕੁਝ ਨਹੀਂ ਕਰ ਸਕਦੇ। ਹੁਣ ਇਹਨਾਂ ਦਾ ਭਰਮ ਜਾਲ ਟੁੱਟ ਗਿਆ ਮੇਰਾ, ਗ੍ਰਹਿਾਂ ਦਾ। ਇਹਨਾਂ ਗ੍ਰਹਿਾਂ ਦੇ ਭਰਮ ਜਾਲ ਤੋਂ ਮੁਕਤ ਹੋ ਗਿਆ ਮੈਂ, ਗ੍ਰਹਿ ਨਿਵਾਰੇ ਸਤਿਗੁਰੂ। ਹੁਣ ਮੇਰੇ ਜੀਵਨ ਦੀ ਕੀ ਅਵਸਥਾ ਬਣ ਗਈ ਹੈ? ਸੂਖ, ਸਹਿਜ, ਆਨੰਦ ਘਣਾ, ਘਣਾ ਬਹੁਤ ਬਹੁਤ ਸੁੱਖ ਹੀ ਸੁੱਖ ਹੈ ਹੁਣ, ਕਿਉਂਕਿ ਸਾਰਾ ਭਰਮ ਜਾਲ ਟੁੱਟ ਗਿਆ, ਜਿਹਦੇ ਕਰਕੇ ਚਿੰਤਾਵਾਂ ਸਨ, ਜਿਹਦੇ ਕਰਕੇ ਮੈਂ ਭਟਕਿਆ ਰਹਿੰਦਾ ਸੀ ਵੀ ਕੀ ਹੋ ਜਾਏਗਾ।
ਹੁਣ ਤੇ ਸਹਿਜ ਅਵਸਥਾ ਪ੍ਰਾਪਤ ਹੋ ਗਈ ਹੈ। ਨਾ ਮੈਨੂੰ ਦੁੱਖ ਵੇਲੇ ਕੋਈ ਦੁੱਖ ਮਹਿਸੂਸ ਹੁੰਦਾ ਹੈ, ਕੋਈ ਕਸ਼ਟ ਦਾ ਸਮਾਂ ਆਉਂਦਾ ਹੈ, ਔਕੜ ਦਾ ਸਮਾਂ ਆਉਂਦਾ ਹੈ, ਇਮਤਿਹਾਨ ਦੀ ਘੜੀ ਆਉਂਦੀ ਹੈ, ਉਸ ਵੇਲੇ ਵੀ ਮੈਂ ਪ੍ਰਸੰਨ ਰਹਿੰਦਾ, ਉਸ ਅਕਾਲ ਪੁਰਖ ਦੇ ਭਾਣੇ 'ਚ ਉਹਦੀ ਰਜ਼ਾ 'ਚ ਰਹਿੰਦਾ। ਜੇ ਬਹੁਤ ਕੋਈ ਸੁਖੀ ਸੁੱਖ ਦਾ ਸਮਾਂ ਆ ਗਿਆ ਤਾਂ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ, ਅਡੋਲ ਅਵਸਥਾ ਦੇ ਵਿੱਚ ਹੀ ਰਹਿਣਾ। ਆਨੰਦ ਹੀ ਆਨੰਦ ਹੈ, ਖੁਸ਼ੀ ਉਹ ਖੁਸ਼ੀ ਹੈ, ਖੇੜਾ ਹੀ ਖੇੜਾ ਹੈ। ਔਰ ਕਿੰਨਾ ਬਹੁਤ ਹੈ, ਘਣਾ। ਹੁਣ ਮੇਰੀ ਕੀ ਅਵਸਥਾ ਬਣ ਗਈ, ਹਰ ਕੀਰਤਨ ਗਾਉ, ਹਰ ਵੇਲੇ ਮੈਂ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰਦਾ ਹਾਂ, ਉਹਦੀ ਕੀਰਤ ਕਰਦਾ ਹਾਂ। ਇੱਥੇ ਇਹਦਾ ਮਤਲਬ ਨਹੀਂ ਕਿ ਮੈਂ ਹਰ ਵੇਲੇ ਸਾਜ਼ ਲੈ ਕੇ ਤੇ ਕੀਰਤਨ ਕਰਦਾ ਰਹਿਣਾ, ਸ਼ਬਦ ਗਾਉਂਦਾ ਰਹਿਣਾ, ਜਾਂ ਚਲੋ ਸਾਜ਼ਾਂ ਦੇ ਬਗੈਰ ਹੀ ਮੈਂ ਸ਼ਬਦ ਗਾਇਨ ਕਰਦਾ ਰਹਿਣਾ। ਮੇਰਾ ਮਨ ਉਹਦੀ ਸਿਫਤ ਸਲਾਹ 'ਚ ਹੀ ਲੱਗਾ ਹੁੰਦਾ ਹੈ। ਹਰ ਕੀਰਤਨ ਗਾਉ, ਕੀਰਤ ਲਫ਼ਜ਼ ਹੈ ਸਿਫਤ ਸਲਾਹ ਕਰਨਾ, ਵਡਿਆਈਆਂ ਕਰਨਾ। ਕੀਰਤਨ ਇਸ ਕਰਕੇ ਹੀ ਕਹਿੰਦੇ ਹਾਂ ਕਿ ਉਹਦੇ ਰਾਹੀਂ ਅਸੀਂ ਉਹਦੀ ਸਿਫਤ ਸਲਾਹ ਕਰ ਰਹੇ ਹੁੰਦੇ ਹਾਂ, ਅਕਾਲ ਪੁਰਖ ਦੀ ਵਡਿਆਈਆਂ ਕਰ ਰਹੇ ਹੁੰਦੇ ਹਾਂ। ਹਰ ਕੀਰਤਨ ਗਾਉ। ਹੁਣ ਐਸੀ ਅਵਸਥਾ ਬਣ ਗਈ ਮੇਰੇ ਜੀਵਨ ਦੀ। ਅੱਜ ਦਾ ਦੂਸਰਾ ਪ੍ਰਮਾਣ ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਆਗਮ ਨਿਰਗਮ ਜੋਤਿਕ ਜਾਣੈ, ਬਹੁ ਬਹੁ ਵਿਆਕਰਣਾ, ਤੰਤ ਮੰਤਰ ਸਭ ਔਖਦ ਜਾਣੈ, ਅੰਤ ਤਉ ਮਰਨਾ। ਹੇ ਪੰਡਤ, ਤੂੰ ਬੜੇ ਵੇਦ ਸ਼ਾਸਤਰ ਪੜ੍ਹੇ ਨੇ, ਬੜੀਆਂ ਜੋਤਿਸ਼ ਦੀਆਂ ਕਿਤਾਬਾਂ ਨੇ ਤੇਰੇ ਕੋਲ, ਔਰ ਬੜਾ ਵਿਆਕਰਨ ਜਾਣਦਾ ਹੈ, ਵਿਆਕਰਨ ਦੇ ਹਿਸਾਬ ਨਾਲ ਉਹਨਾਂ ਦੇ ਅਰਥ ਕੱਢਦਾ ਤੂੰ। ਆਹ ਦੇਖੋ ਜੀ, ਵਿਆਕਰਨ ਦੇ ਹਿਸਾਬ ਨਾਲ ਆਹ ਅਰਥ ਬਣਦੇ ਨੇ, ਆਹ ਲਿਖਿਆ ਜੋਤਿਸ਼ ਦੀ ਕਿਤਾਬ ਦੇ ਵਿੱਚ, ਆਹ ਵੇਦਾਂ ਵਿੱਚ ਲਿਖਿਆ, ਸ਼ਾਸਤਰਾਂ 'ਚ ਲਿਖਿਆ। ਔਰ ਇਹਨਾਂ ਦੇ ਆਧਾਰ ਦੇ ਉੱਤੇ ਤੂੰ ਕੋਈ ਤੰਤਰ ਬਣਾਏ ਨੇ, ਕੁਝ ਮੰਤਰ ਬਣਾਏ ਨੇ ਕਿ ਇਹ ਇਲਾਜ ਹੈ ਸਾਰੇ ਤਕਲੀਫਾਂ ਦਾ, ਸਾਰੇ ਕਸ਼ਟਾਂ ਦਾ, ਸਾਰੇ ਰੋਗਾਂ ਦਾ। ਕਿਸੇ ਪ੍ਰੋਬਲਮ ਵਾਸਤੇ, ਕਿਸੇ ਸਮੱਸਿਆ ਵਾਸਤੇ ਕੋਈ ਤੰਤਰ ਦੇਣਾ ਹੈ, ਜਾਦੂ ਟੂਣਾ ਬਣਾ ਕੇ ਦੇਣਾ ਹੈ, ਕਿਸੇ ਸਮੱਸਿਆ ਵਾਸਤੇ ਮੰਤਰ ਦੇਣਾ ਕਿ ਆਹ ਮੰਤਰ ਰਟੋ ਜੀ, ਤੁਹਾਡੇ ਸਾਰੇ ਕਸ਼ਟ ਕੱਟ ਜਾਣਗੇ, ਤੁਹਾਡਾ ਜਿਹੜੀ ਸਮੱਸਿਆ ਦੂਰ ਹੋ ਜਾਏਗੀ। ਇਹਨੂੰ ਔਖਦ ਬਣਾਇਆ ਹੋਇਆ ਤੂੰ, ਇਲਾਜ ਬਣਾਇਆ ਹੋਇਆ ਸਾਰਿਆਂ ਦਾ, ਤੰਤਰ ਮੰਤਰ ਸਭ ਔਖਦ ਜਾਣੈ। ਤੇਰੇ ਕੋਲ ਇੰਨੇ ਤੰਤਰ ਨੇ, ਮੰਤਰ ਨੇ, ਲੋਕਾਂ ਦੇ ਕਸ਼ਟ ਦੂਰ ਕਰ ਰਹੇ ਹੈ, ਉਹਨਾਂ ਨੂੰ ਜੀਵਨ ਦੇ ਰਿਹਾ ਹੈ, ਆਪਣੀ ਹਾਲਤ ਤੇਰੀ ਹੈ, ਅੰਤ ਤੋਂ ਮਰਨਾ, ਤੇ ਅਖੀਰ ਤੇ ਆਪ ਹੀ ਮਰ ਜਾਣਾ। ਜੇ ਤੇਰੇ ਕੋਲ ਇੰਨਾ ਇਲਾਜ ਹੈ, ਲੋਕਾਂ ਨੂੰ ਮੌਤ ਤੋਂ ਟਾਲ ਸਕਣਾ ਹੈ, ਤੇ ਤੂੰ ਆਪ ਕਿਉਂ ਮਰ ਜਾਣਾ? ਔਰ ਇਹ ਵੀ ਕੋਈ ਜ਼ਰੂਰੀ ਨਹੀਂ ਕਿ ਜੇ ਅਸੀਂ ਕਹੀਏ ਚਲੋ ਜੀ ਆਪਣੀ ਆਯੂ ਪੂਰੀ ਕਰਕੇ ਚਲਾ ਗਿਆ, ਕਿਸੇ ਉਮਰ ਦੇ ਵਿੱਚ ਵੀ ਮਰ ਜਾਂਦੇ ਨੇ ਇਹ ਜੰਤਰ ਤੰਤਰ ਕਰਨ ਵਾਲੇ ਵੀ, ਅਸੀਂ ਦੇਖਦੇ ਹਾਂ, ਸਾਡੇ ਸਾਹਮਣੇ ਹੁੰਦਾ ਹੈ। ਪਰ ਸਾਡਾ ਅੰਧ ਵਿਸ਼ਵਾਸ ਇਹੋ ਜਿਹਾ ਕਿ ਇਸ ਕਦੀ ਇਸ ਪਾਸੇ ਖਿਆਲ ਹੀ ਨਹੀਂ ਗਿਆ, ਜਿੱਥੇ ਸਤਿਗੁਰੂ ਸਾਡਾ ਧਿਆਨ ਦਵਾ ਰਹੇ ਨੇ। ਉਹ ਭਾਈ ਜੇ ਉਹਦੇ ਵੱਸ ਹੋਵੇ ਤੇ ਆਪ ਤਾਂ ਕਦੀ ਮਰੇ ਹੀ ਨਾ, ਅੰਤ ਤੋਂ ਮਰਨਾ। ਅੱਜ ਦਾ ਤੀਸਰਾ ਪ੍ਰਮਾਣ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਫਿਰ, ਜਿੱਥੇ ਪੰਜਵਾਂ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਸੋਈ ਸਾਸਤ ਸੌਣ ਸੋਏ ਜਿਤ ਜਪੀਐ ਹਰ ਨਾਉ, ਚਰਨ ਕਮਲ ਗੁਰ ਧਨ ਦੀਆ ਮਿਲਿਆ ਨਿਥਾਵੈ ਥਾਉ। ਅਸੀਂ ਤੇ ਬੜੇ ਭਾਗਾਂ ਵਾਲੇ ਹਾਂ, ਸਾਨੂੰ ਗੁਰੂ ਦਾ ਆਸਰਾ ਮਿਲਿਆ, ਸਾਨੂੰ ਨਿਥਾਵਿਆਂ ਨੂੰ ਗੁਰੂ ਥਾਨ ਮਿਲਿਆ, ਜਿੱਥੇ ਅਸੀਂ ਜਾ ਕੇ ਸਾਰੇ ਭਰਮ ਜਾਲ ਤੋੜ ਸਕਨੇ, ਖਤਮ ਕਰ ਸਕਨੇ ਹਾਂ, ਸੱਚ ਦੀ ਸਿੱਖਿਆ ਲੈ ਸਕਨੇ ਹਾਂ। ਗੁਰੂ ਨੇ ਸਾਨੂੰ ਅਕਾਲ ਪੁਰਖ ਦੇ ਨਾਮ ਧਨ ਨਾਲ ਅਮੀਰ ਬਣਾ ਦਿੱਤਾ, ਗੁਰ ਧਨ ਦੀਆ। ਕਿਹੜਾ ਧਨ ਦਿੱਤਾ? ਚਰਨ ਕਮਲ, ਅਕਾਲ ਪੁਰਖ ਦੇ ਚਰਨਾਂ ਦਾ ਆਸਰਾ ਦੇ ਦਿੱਤਾ, ਉਹਦੀ ਪ੍ਰੀਤ ਦਾ ਧਨ ਦੇ ਦਿੱਤਾ ਸਾਨੂੰ। ਹੁਣ ਇਹ ਸ਼ਾਸਤਰਾਂ ਦਾ, ਜੋਤਿਸ਼ ਦਾ ਭਰਮ ਮੇਰੇ ਵਿੱਚ ਨਹੀਂ ਰਿਹਾ। ਮੈਨੂੰ ਸਮਝ ਲੱਗੀ ਹੈ, ਮੇਰੇ ਵਾਸਤੇ ਗੁਰੂ ਹੀ ਸ਼ਾਸਤਰ ਹੈ, ਗੁਰੂ ਹੀ ਜੋਤਿਸ਼ ਹੈ, ਕਿਉਂਕਿ ਜਿਤ ਜਪੀਐ ਹਰ ਨਾਉ, ਗੁਰੂ ਦੀ ਰਾਹੀਂ ਹੀ ਉਸ ਅਕਾਲ ਪੁਰਖ ਦਾ ਨਾਮ ਸਿਮਰਨ ਕਰੀਦਾ ਹੈ, ਗੁਰੂ ਦੀ ਰਾਹੀਂ ਹੀ ਉਸ ਅਕਾਲ ਪੁਰਖ ਨਾਲ ਜੁੜੀਦਾ ਹੈ, ਗੁਰੂ ਦੀ ਰਾਹੀਂ ਹੀ ਉਸ ਅਕਾਲ ਪੁਰਖ ਦਾ ਨਾਮ ਸਾਡੇ ਹਿਰਦੇ 'ਚ ਵਸਦਾ ਹੈ। ਗੁਰੂ ਦੀ ਬਾਣੀ ਸਾਨੂੰ ਅਕਾਲ ਪੁਰਖ ਦੀ ਹੋਂਦ ਤੇ ਉਹਦੀ ਸਮਰੱਥਾ ਤੇ ਪੂਰਨ ਵਿਸ਼ਵਾਸ ਦ੍ਰਿੜ ਕਰਾਉਂਦੀ ਹੈ। ਇਸ ਵਾਸਤੇ ਹੁਣ ਜਿਹੜਾ ਇਹ ਜੋਤਿਸ਼ ਵਿੱਦਿਆ ਦਾ ਤੇ ਇਸ ਵੇਦਾਂ ਸ਼ਾਸਤਰਾਂ ਦਾ ਭਰਮ ਸੀ, ਸਾਰਾ ਮੇਰੇ ਮਨ ਚੋਂ ਖਤਮ ਹੋ ਗਿਆ। ਇਹਨਾਂ ਭਰਮਾਂ ਤੋਂ ਮੁਕਤ ਹੋ ਕੇ ਮੈਂ ਉਸ ਅਕਾਲ ਪੁਰਖ ਦੇ ਚਰਨਾਂ ਨਾਲ ਜੁੜ ਗਿਆ। ਇਹ ਹੈ ਗੁਰਮਤਿ ਸਿਧਾਂਤ, ਇਹ ਹੈ ਗੁਰਮਤਿ ਵਿਚਾਰ ਇਹਨਾਂ ਜੋਤਿਸ਼ ਬਾਰੇ ਤੇ ਗ੍ਰਹਿ ਤੇ ਲਗਨ ਤੇ ਅਪਸ਼ਗਨ ਬਾਰੇ। ਇਹਨੂੰ ਅਸੀਂ ਕੱਲ੍ਹ ਦਾ ਦਿਨ ਵੀ ਜਾਰੀ ਰੱਖਾਂਗੇ, ਪੂਰੀ ਗਹਿਰਾਈ ਦੇ ਵਿੱਚ ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।